ਮੈਂ ਜੁਗਿੰਦਰ ਸਿੰਘ ਉਰਾਂ ਸੂਬਾ ਪ੍ਰਧਾਨ ਭਾਰਤੀ ਕਿਸ਼ਨੈਕਤਾ ਉਗਰਾਹਾਂ ਅੱਜ ਸਾਡੀ ਜਥੇਬੰਦੀ ਦੀ ਇੱਥੇ ਮੀਟਿੰਗ ਹੋਈ ਹੈ ਚੀਮਾਂ ਦੇ ਵਿੱਚ ਸੂਬਾ ਕਮੇਟੀ ਦੀ ਮੀਟਿੰਗ ਦੇ ਵਿੱਚ ਅਸੀਂ ਕੱਲ ਨੂੰ 8 ਮਾਰਚ ਨੂੰ ਕਮਾਂਤਰੀ ਜਿਹੜੇ ਔਰਤ ਦਿਵਸ ਹੈ ਉਹ ਹਰ ਸਾਲ ਦੀ ਤਰ੍ਹਾਂ ਬਰਨਾਲੇ ਦੇ ਵਿੱਚ ਮਨਾਉਣ ਦਾ ਫੈਸਲਾ ਕੀਤਾ ਜਿਦੇ ਵਿੱਚ ਲਗਭਗ ਹਜ਼ਾਰਾਂ ਔਰਤਾਂ ਸ਼ਾਮਲ ਕਰਨ ਦਾ ਅਸੀਂ ਤਿਆਰ ਕੀਤਾ ਯਤਨ ਕੀਤਾ ਇਹ ਚੱਲਦੇ ਅੰਦੋਲਨ ਦੌਰਾਨ ਇਹ ਕੱਲ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਰਿਪੋਰਟ ਲਈ ਹੈ ਵੀ ਉਹ ਔਰਤਾਂ ਦੇ ਵਿੱਚ ਵੱਧ ਚੜ ਕੇ ਇਸ ਤੇ ਹਿੱਸਾ ਪਾਉਣ ਉਹ ਪ੍ਰਬੰਧ ਬਾਰੇ ਸਾਰੇ ਜੱਜ ਲੈਣ। ਦੂਜਾ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਫੈਸਲੇ ਤਿਆਰੀ ਕੀਤੀ ਹੈ ਜਿਹੜੀ 14 ਮਾਰਚ ਦੀ ਹੈਗੀ ਮਹਾਪੰਚਾਇਤ ਆਰਾਮ ਲਿਲਾ ਗਰਾਊਂਡ ਦੇ ਵਿੱਚ। ਉਹਦੀ ਤਿਆਰੀ ਵਜੋਂ ਅਸੀਂ ਅੱਜ ਪੂਰੀ ਅੰਸਾਰੀ ਵਿਚਾਰ ਚर्चा ਕੀਤੀ ਹੈ ਕਿ ਕੀ ਸਰਕਾਰ ਦਿੱਲੀ ਜਾਣ ਦਿੰਦੀ ਹੈ। ਜੇ ਦਿੱਲੀ 'ਚ ਰੋਕਾਂ ਲੱਗਦੀਆਂ ਨੇ ਜਾਣ ਤੋਂ ਤਾਂ ਕੀ ਕਰਾਂਗੇ? ਜੇ ਰੋਕਾਂ ਨਹੀਂ ਲੱਗਦੀਆਂ ਤਾਂ ਉਹਦਾ ਕੀ ਕਰਾਂਗੇ? ਜਣੀ ਦੂਜੀ ਅਸੀਂ ਸਾਫ਼ ਕੀਤੀ ਹੈ ਗੱਲ ਵੀ ਜਿਹੜਾ ਸਾਡਾ ਹਿੱਸਾ ਹੈ ਜਿਹਦਾ ਅਸੀਂ ਲਗਭਗ 10000 ਦੇ ਨੇੜੇ ਬੰਦੇ ਲਜਾਣ ਦੀ ਅਸੀਂ ਇੱਥੇ ਵਿਉਂਤਬੰਦੀ ਬਣਾਈ ਹੈ ਉਹ ਰੇਲਾਂ ਦੇ ਵਿੱਚ ਨਹੀਂ ਉਹ ਬੱਸਾਂ ਦੇ ਵਿੱਚ ਜਾਣ ਦੀ ਵਿਉਂਤਬੰਦੀ ਅਸੀਂ ਬਣਾਈ ਹੈ ਤੇ ਉਹ ਬੱਸਾਂ ਵੱਡੀ ਗਿਣਤੀ ਦੇ ਵਿੱਚ ਬੱਸਾਂ ਇੱਥੋਂ ਜਾਣ ਵਾਸਤੇ ਉਹ ਸਾਰੀ ਤਿਆਰੀ ਕੀਤੀ ਹੈ ਨਾਲ ਬੱਸਾਂ ਦੇ ਵਿੱਚ ਚਾਹ ਪਾਣੀ ਦਾ ਪ੍ਰਬੰਧ ਰੈਸ਼ਨ ਪਾਣੀ ਦਾ ਜੇ ਕਿਤੇ ਰਾਤ ਰਸਤੇ ਠਹਿਰਨਾ ਪੈ ਜੇ ਉਹਦੀ ਚਾਰੀ ਕੀਤੀ ਹੈ ਉਹ ਜਣੀ 13 ਤਰੀਕ ਨੂੰ ਅਸੀਂ ਇਥੋਂ ਤੁਰਨ ਦਾ ਫੈਸਲਾ ਕੀਤਾ ਇੱਥੇ ਰਸਤੇ ਦੇ ਵਿੱਚ ਕੋਈ ਜਗ੍ਹਾ ਇੱਕ ਜਗ੍ਹਾ ਦੇਖ ਕੇ ਰਾਤ ਉੱਥੇ ਕਿੱਥੇ ਰਹਿਣਾ ਕਿੱਥੇ ਬਾਜ਼ੂ ਕਿੱਥੇ ਠੀਕ ਰਹੂਗੀ ਉੱਥੇ ਰਾਤ ਠਹਿਰ ਕੇ 14 ਤਰੀਕ ਨੂੰ ਦਿੱਲੀ ਵੱਲੋਂ ਰਵਾਨਾ ਹੋ ਜਾਣਾ ਹੈ